ਅੱਜ ਦੇ ਕਿੱਸੇ ਬਿਲਦੇ ਬੜੇ ਘਮੰਡੇ ਦੇ ਪਰ ਸ਼ੇਰ ਇੱਕੋ ਹੀ ਓਏ ਬਲਦੇਵ ਸਿੰਘ ਬਾਠ ਮਾਜੇ ਦੀ ਗੱਦੀ ਮੇਰੀ ਮਸ਼ੂਕ ਏ ਜੇਨ ਦੇ ਲਈ ਮੈਂ ਦੁਨੀਆ ਵੱਡ ਸਖਣਾ ਤੇ ਵੱਡ ਮੈਂ ਪੁੱਤਰ ਵੀ ਸਕਦਾ ਓਏ ਤੇਰੇ ਪਿਸਤੌਲ ਚ ਇੰਨੀਆਂ ਗੋਲੀਆਂ ਨਹੀਂ ਹੋਣੀਆਂ ਜਿੰਨੀਆਂ ਜੱਟ ਦੀ ਐਕਸ਼ਨ ਏ ਕਿਤਾ ਅਸੀਂ ਸਾਰੇ ਮਾਲਵੇ ਦੇ ਐਕਟਰ ਆ ਔਰ ਬੋਲੀ ਅਸੀਂ ਸਾਰੇ ਨੇ ਮਝਾਈ ਲਈ ਫਿਲਮ ਦਾ ਨਾਂ ਜੇ ਮਝਾਇਲ ਆ ਤਾਂ ਜ਼ਬਾਨ ਵੀ ਕੁਦਰਤੀ ਗੱਲ ਐ ਥੋੜੀ ਹੋਣੀ ਚਾਹੀਦੀ ਐ ਅਸੀਂ ਕੋਸ਼ਿਸ਼ ਕੀਤੀ ਐ ਇਸੇ ਤਰ੍ਹਾਂ ਦੀ ਜ਼ੁਬਾਨ ਬੋਲੀ ਹੈ ਜਿਹੜੀ ਜ਼ਰੂਰੀ ਸੀ ਇਸ ਫਿਲਮ ਲਈ ਕੋਈ ਇੱਕ ਇੱਕ ਡਾਇਲੋਗ ਹੈ ਬੜਾ ਫੇਮਸ ਹੋਇਆ ਜੀ ਉਹਦੇ ਵਿੱਚ ਮੂਵੀ ਦੇ ਵਿੱਚ ਉਹ ਤਿੰਨ ਚਾਰ ਬੰਦੇ ਹੁੰਦੇ ਆ ਉਹ ਸਾਰਿਆਂ ਨੂੰ ਨਹੀਂ ਕਹਿੰਦਾ ਕਿ ਤੇ ਇਸ ਗੱਲ ਨੂੰ ਉਲਟੇ ਪਾਸੇ ਲੈ ਜਾਓ ਉਹ ਤਿੰਨ ਚਾਰ ਖਰਾਬ ਬੰਦੇ ਜਿਹੜੇ ਕਰਦੇ ਮੈਂ ਤਾਂ ਖੁਦ ਨਹੀਂ ਪਤਾ ਜੀ ਕੀ ਹੈ ਜੀ ਖਾਸ ਗੱਲ ਹੈ ਲੇਕਿਨ ਸਾਰੇ ਇੰਨਾ ਪਿਆਰ ਦਿੰਦੇ ਐ ਜਦੋਂ ਕੋਈ ਆਪਣਾ ਹੁੰਦਾ ਹੈ ਨਾ ਕੋਈ ਭਰਾ ਲੱਗਦਾ ਹੈ ਕੋਈ ਬੱਚਾ ਲੱਗਦਾ ਉਹ ਤਾਂ ਸਾਰ ਕੁਝ ਵਧੀਆ ਲੱਗ ਜਾਂਦਾ ਹੁੰਦਾ ਮੈਂ ਤਾਂ ਇਹੀ ਲੱਗਦਾ ਵੀ ਉਹਨਾਂ ਦਾ ਪਿਆਰ ਤੇ ਮਿਹਰਬਾਨੀ ਅਸੀਂ ਉੱਥੇ ਸਪੈਸ਼ਲ ਤੁਹਾਡੇ ਮਾਜੇ ਦੇ ਜਿੰਨੇ ਸੀਗੇ ਭਰਾ ਸਾਡੇ ਉਹਨਾਂ ਨੇ ਬਹੁਤ ਹੈਲਪ ਕੀਤੀ ਔਰ ਡਬਿੰਗ ਦੇ ਵਿੱਚ ਵੀ ਸਾਡੇ ਨਾਲ ਰਹੇ ਤੇ ਸ਼ੂਟਿੰਗ ਦਰਮਿਆਨ ਵੀਰੇ ਔਰ ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਇਸ ਜ਼ੁਬਾਨ ਨੂੰ ਸਹੀ ਤਰੀਕੇ ਨਾਲ ਬੋਲੀਏ ਆਈਡਿਟੀ ਜਿਲ੍ਹੇ ਲਈ ਅੱਜ ਕੀ ਲੱਗੇ ਮਜਾ ਹੈ ਲੱਗੇ ਆ ਜੀ ਤੁਹਾਡੇ ਇਲਾਕੇ ਜਾ ਐਣ ਸਾਰੇ ਜਿੰਨੇ ਵੀ ਅਸੀਂ ਹੈਗੇ ਕਲਾਕਾਰ ਸਾਰੇ ਕੋ ਖੂ ਬਾਜੀ ਹੋਗੇ ਰੂਪੀ ਗਿਲ ਜੀ ਹੋਗੇ ਕੋਲ ਸਿਦੂ ਉਤੇਰ ਜਵਾਈ ਸੋ ਮਜਾ ਹੈ ਫਿਲਮ ਆ ਰਹੀ ਹੈ 31 ਜਨਵਰੀ ਨੂੰ ਟ੍ਰੇਲਰ ਨੂੰ ਬਹੁਤ ਪਿਆਰ ਦਿੱਤਾ ਤੁਸੀਂ ਗਾਣਿਆਂ ਨੂੰ ਬਹੁਤ ਪਿਆਰ ਦਿੱਤਾ ਹੈ ਔਰ ਬਹੁਤ ਸਰਾਰੇوں ਫਿਲਮ ਨੂੰ ਔਰ ਇੱਕ ਚੰਗੀ ਫਿਲਮ ਲੈ ਕੇ ਆ ਚੰਗਾ ਸਿਨੇਮਾ ਲੈ ਕੇ ਆਏ ਔਰ ਛੋਟੇ ਛੋਟੇ ਮੈਸੇਜ ਨੇ ਬੜੇ ਪਿਆਰੇ ਮੈਸੇਜ ਨੇ ਹਰ ਫਿਲਮ ਚ ਮੈਸੇਜ ਹੁੰਦਾ ਇਸ ਵਿੱਚ ਮੈਸੇਜ ਕੀ ਭਾਜੀ ਜੇ ਦੱਸਦਾ ਫਿਰ ਫਿਲਮ ਦੇਖਣ ਦਾ ਸੁਆਦ ਨਹੀਂ ਆਉਂਦਾ ਔਰ ਖਾਸ ਕਰ ਕੁੜੀਆਂ ਬਾਰੇ ਬਹੁਤ ਵਧੀਆ ਗੱਲ ਕਰਦੀ ਐ ਇਸ ਫਿਲਮ ਤੁਸੀ ਸਿਰਫ ਟ੍ਰੇਲਰ ਦੇਖਿਆ ਉਹ ਗੱਲੇ ਤੱਕ ਹਾਲਤਕ ਫਿਲਮ ਦੇ ਵਿੱਚ ਕੀ ਹੈ ਉਹ ਲੋਕਾਂ ਨੂੰ ਨਹੀਂ ਪਤਾ ਬਹੁਤ ਇਮੋਸ਼ਨਲ ਕਰਦੀ ਐ ਔਰ ਛੋਟੇ ਛੋਟੇ ਸੁਨੇਹੇ ਦੇ ਕੇ ਜਾਂਦੀ ਐ ਸਭ ਤੋਂ ਵੱਡੀ ਗੱਲ ਐ ਐਂਟਰਟੇਨ ਬਹੁਤ ਵਧੀਆ ਕਰਦੀ ਐ ਫਿਰ ਤੁਸੀਂ ਫਿਲਮ ਦੇਖਣ ਤੋਂ ਬਾਅਦ ਆਪ ਮੁਹਾਰੇ ਕ ਔਰ ਇਦਾਂ ਦਾ ਸਿਨੇਮਾ ਬਹੁਤ ਘੱਟ ਬਣਦਾ ਕੀ ਡਿਫਰੈਂਟ ਕੀ ਆ ਉਹ ਜਿਹੜਾ ਕਿ ਦਰਸ਼ਕ ਜਿਹੜੇ ਖਿੱਚਦਾ ਕੇਂਦਰ ਬਣ ਗਿਆ ਸਿਨੇਮਾ ਘਰਾਂ ਵਾਲਾ ਇੱਕ ਤਾਂ ਅਸੀਂ ਸਾਰੇ ਮਾਲਵੇ ਦੇ ਐਕਟਰ ਆ ਔਰ ਬੋਲੀ ਅਸੀਂ ਸਾਰੇ ਨੇ ਮਾਝੀ ਵਾਲੀ ਆ ਮਾਝੇ ਵਾਲਾ ਕਿਹੜਾ ਫਰਕ ਆ ਪਰੇ ਹੈ ਮਾਝੇ ਵਾਲੇ ਯਾਰ ਆਪਾਂ ਸਾਰੇ ਪੰਜਾਬੀ ਆ ਸਭ ਤੋਂ ਵੱਡੀ ਗੱਲ ਆ ਕਿ ਅਸੀਂ ਪੰਜਾਬੀ ਆ ਸਿਰਫ ਸਾਡੀ ਜ਼ੁਬਾਨ ਦਾ ਲੈਹਜਾ ਵੱਖਰਾ ਵੱਖਰਾ ਹੋ ਜਾਂਦਾ ਬੋਲੀ ਦੀ ਉਖਾਈ ਹੋਈ ਪਈ ਜਾਂ ਸਿੱਖੜੀ ਵੀ ਮਾਝਲੀ ਨਹੀਂ ਅਸੀਂ ਉੱਤੇ ਦੇਖੋ ਅਸੀਂ ਉੱਤੇ ਸਪੈਸ਼ਲ ਤੁਹਾਡੇ ਮਾਝੇ ਦੇ ਜਿੰਨੇ ਸੀਗੇ ਭਰਾ ਸਾਡੇ ਉਹਨਾਂ ਨੇ ਬਹੁਤ ਹੈਲਪ ਕੀਤੀ ਔਰ ਡਬਿੰਗ ਦੇ ਵਿੱਚ ਵੀ ਸਾਡੇ ਨਾਲ ਰਹੇ ਸ਼ੂਟਿੰਗ ਦਰਮਿਆਨ ਵੀਰੇ ਔਰ ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਇਸ ਜ਼ੁਬਾਨ ਨੂੰ ਸਹੀ ਤਰੀਕੇ ਨਾਲ ਬੋਲ ਸਕੀਏ। ਹੂੰ। ਅੱਛਾ ਜ਼ੁਬਾਨ ਸਾਡੀ ਪੰਜਾਬੀ ਹੈ ਸਿਰਫ ਲਹਿਜੇ ਦਾ ਫਰਕ ਹੈ ਵੀ ਲਹਿਜਾ ਸਹੀ ਤਰੀਕਾ। ਅੱਜ ਇਹ ਨਹੀਂ ਭਾਸ਼ਾ ਦੇਖਣ ਨੂੰ ਮਿਲੇਗੀ ਵਿੱਚ ਜਿਹੜੀ ਪੂਰੀ ਭਾਜੀ ਫਿਲਮ ਹੀ ਮਝੈਲ ਤੇ ਪੂਰੀ ਮਝੈਲੀ ਬੋਲੀ ਹੈ। ਸਰ ਵੀ ਇੱਕ ਇੱਕ ਡਾਇਲੋਗ ਹੋ ਜੇ ਫਿਰ ਮੱਝਾ ਵਾਲੇ ਜੇ ਪਾਉਗੇ ਉੱਤੇ ਸਾਰੇ ਇੱਥੇ ਸਾਰੇ ਸਾਰੀ ਮੈਂ ਆਪਾਂ ਆਪਾਂ ਹੀ ਮਝੈਲੀ ਚ ਗੱਲ ਕਰ ਲੈਣ ਦੱਸੋ ਕੀ ਬੋਲਣਾ ਭਰਾ। ਕੋਈ ਵੀ ਗੱਲ ਕਰ ਲੀਤਾ ਇੱਕ ਇੱਕ ਡਾਇਲੋਗ ਹੈ ਬੜਾ ਫੇਮਸ ਹੋਇਆ ਜੀ ਉਹਦੇ ਵਿੱਚ ਮੂਵੀ ਦੇ ਵਿੱਚ ਉਹ ਤਿੰਨ ਚਾਰ ਬੰਦੇ ਹੁੰਦੇ ਆ ਉਹ ਸਾਰਿਆਂ ਨੂੰ ਨਹੀਂ ਕਹਿੰਦਾ ਕਿ ਤੇ ਇਸ ਗੱਲ ਨੂੰ ਉਲਟੇ ਪਾਸੇ ਲੈ ਜਾਓ ਉਹ ਤਿੰਨ ਚਾਰ ਖਰਾਬ ਬੰਦੇ ਜਿਹੜੇ ਕਰਦੇ ਤੇ ਉਹਨਾਂ ਨੂੰ ਕਹਿੰਦਾ ਕਿ ਮੱਝ ਜਿ ਕੁੱਤੇ ਬਿੱਲੇ ਤੇ ਬੜੇ ਘੁੰਮਣ ਦੇ ਜੇ ਪਰ ਸ਼ੇਰ ਇੱਕੋ ਹੀ ਤੇ ਉਹ ਇਹ ਬਲਦੇਵ ਸਿੰਘ ਬਾਠ ਤੇ ਬਾਕੀ ਜੇ ਮਝੈਲੀ ਹੋਰ ਡਾਇਲੋਗਾਂ ਦਾ ਤੁਸੀਂ ਆਨੰਦ ਲੈਣਾ ਤੇ ਭਾਜੀ ਭਾਜੀ ਉਹਤੇ ਡਾਇਲੋਗ ਉਹ ਰਸ ਕਿਤੋਂ ਨਹੀਂ ਮਿਲਣਾ ਤੁਹਾਨੂੰ ਦਰਸ਼ਕਾਂ ਨੂੰ ਮੈਸੇਜ ਦੇ ਦਿਓ ਕਿੰਨੀ ਤਰੀਕ ਨੂੰ 31 ਤਰੀਕ ਨੂੰ ਜੀ 31 ਜਨਵਰੀ ਨੂੰ ਫਿਲਮ ਆ ਰਹੀ ਹੈ ਔਰ ਸਾਡੀ ਸਟਾਰ ਕਾਸ ਸਾਰੀ ਪਹੁੰਚੀ ਹੈ ਔਰ ਤੁਹਾਡਾ ਸਾਰਿਆਂ ਦਾ ਆਲਵੇਸ ਸਾਨੂੰ ਅੰਮ੍ਰਿਤਸਰ ਤੋਂ ਗੁਰੂਦੀ ਨਗਰੀ ਤੋਂ ਬਹੁਤ ਪਿਆਰ ਮਿਲਿਆ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਪਿਆਰ ਕਰਦੇ ਆ ਸਾਰੇ ਔਰ ਉਮੀਦ ਹੈ ਕਿ ਇਸ ਵਾਰ ਵੀ ਤੁਸੀਂ ਓਨਾ ਹੀ ਪਿਆਰ ਸਤ ਕਰਦੇ ਹੋ ਥੈਂਕ ਯੂ ਥੈਂਕ ਯੂ ਥੈਂਕ ਯੂ ਸਰ ਪਹਿਨਾਂ ਮਾਰੀ ਅਤਿ ਸ਼ੁਕਰੀਆ ਹਾਂਜੀ ਕਰੂਗਾ ਅੱਜ ਸਰ ਅੱਜ ਦੀ ਜਿਹੜੀ ਫਿਲਮ ਲੈ ਕੇ ਆਏ ਸਤਿ ਸ਼੍ਰੀ ਅਕਾਲ ਜੀ ਅ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਰੇ ਇੱਥੇ ਆਏ ਹੋ ਅਸੀਂ ਗੁਰੂ ਕੀ ਨਗਰੀ ਆਏ ਆ ਆਪ ਜੀ ਨੂੰ ਸਾਰਿਆਂ ਨੂੰ ਬੇਨਤੀ ਕਰਨ ਵਾਸਤੇ ਕਿ ਸਾਡੀ ਫਿਲਮ ਆਉਣ ਵਾਲੀ ਹੈ 31 ਜਨਵਰੀ ਨੂੰ ਜਿਸ ਦਾ ਨਾਮ ਹੈ ਮਝਾਇਰ ਔਰ ਸਾਰੇ ਜਾਨੇ ਜ਼ਰੂਰ ਵੇਖ ਕੇ ਆਇਓ ਔਰ ਵਾਹਿਗੁਰੂ ਸਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਮਾਲਕ ਅੱਗੇ ਹੋਰ ਅਰਦਾਸ ਕਰਦੇ ਹਾਂ ਜੀ ਤੇ ਤੁਸੀਂ ਸਾਡੀ ਸਪੋਰਟ ਕਰੋ ਬਸ ਇਹੋ ਗੱਲ ਹੈ ਸਾਰੇ ਮਿਲ ਬਈ ਮੈਂ ਤੁਮਝਾਇਰ ਡਾਇਲਾਗਸ ਦਾ ਨਾਮ ਕਿਹਨੇ ਬੋਲੇਗੇ ਨੇ ਹਾਂਜੀ ਉਹ ਆਪਾਂ ਸਾਰੇ ਜਿਸ ਤਰ੍ਹਾਂ ਵੀਰ ਨੇ ਕਿਹਾ ਵੀ ਪੰਜਾਬੀ ਆਨ ਲੇਕਿਨ ਹਰ ਇਲਾਕੇ ਦਾ ਇੱਕ ਖੂਬਸੂਰਤੀ ਹੈ ਜ਼ੁਬਾਨ ਦੀ ਫਿਲਮ ਦਾ ਨਾਮ ਜੇ ਮਝੈਲ ਹੈ ਤਾਂ ਜ਼ੁਬਾਨ ਵੀ ਕੁਦਰਤੀ ਗੱਲ ਇੱਥੋਂ ਦੀ ਹੋਣੀ ਚਾਹੀਦੀ ਹੈ ਅਸੀਂ ਕੋਸ਼ਿਸ਼ ਕੀਤੀ ਹੈ ਇਸੇ ਤਰ੍ਹਾਂ ਦੀ ਜ਼ੁਬਾਨ ਬੋਲੀ ਹੈ ਜਿਹੜੀ ਜ਼ਰੂਰੀ ਸੀ ਇਸ ਫਿਲਮ ਲਈ ਤਾਂ ਬਸ ਸਾਰਿਆਂ ਨੇ ਆਪਣੇ ਆਪਣੇ ਢੰਗ ਨਾਲ ਨਾ ਵਧੀਆ ਕੋਸ਼ਿਸ਼ ਕੀਤੀ ਹੈ ਸਾਰੇ ਅੱਛੀ ਬੋਲੀ ਹੈ ਸਰ ਜੀ ਤੁਹਾਨੂੰ ਤੁਹਾਡੀ ਦੌਰ ਦੇ ਬੜੇ دیਵਾਨੇ ਨੇ ਸਰ ਮੈਨੂੰ ਤਾਂ ਖੁਦ ਨਹੀਂ ਪਤਾ ਜੀ ਕੀ ਹੈ ਜੀ ਖਾਸ ਗੱਲ ਹੈ ਲੇਕਿਨ ਸਾਰੇ ਇੰਨਾ ਪਿਆਰ ਦਿੰਦੇ ਆ ਜਦੋਂ ਕੋਈ ਆਪਣਾ ਹੁੰਦਾ ਹੈ ਨਾ ਕੋਈ ਭਰਾ ਲੱਗਦਾ ਹੈ ਕੋਈ ਬੱਚਾ ਲੱਗਦਾ ਉਹਦਾ ਸਾਰਾ ਕੁਝ ਹੀ ਵਧੀਆ ਲੱਗ ਜਾਂਦਾ ਹੁੰਦਾ ਮੈਨੂੰ ਤਾਂ ਇਹੀ ਲੱਗਦਾ ਵੀ ਉਹਨਾਂ ਦਾ ਪਿਆਰ ਦੀ ਮਿਹਰਬਾਨੀ ਹੈ ਸਰ ਗੱਲ ਤੁਹਾਡਾ ਵੀ ਮਕਬੂਲ ਬਹੁਤ ਹੋਇਆ ਜੀ ਹਾਂਜੀ ਮੇਰਾ ਡਾਇਲੌਗ ਵੀ ਕਾਫੀ ਇਹ ਦੇ ਚਾ ਨਾ ਟ੍ਰੇਲਰ ਦੇ ਵਿੱਚ ਸਾਰਿਆਂ ਨੇ ਪਸੰਦ ਕੀਤੇ ਤਾਂ ਮੇਰਾ ਇੱਕ ਡਾਇਲੌਗ ਸੀ ਜਿਹੜਾ ਜ਼ਿਆਦਾ ਮੱਝ ਦੀ ਗੱਡੀ ਮੇਰੀ ਮਸ਼ੂਕ ਏ ਜੇਨ ਦੇ ਲਈ ਮੈਂ ਦੁਨੀਆ ਵੱਡ ਸਕਣਾ ਤੇ ਵੱਡ ਮੈਂ ਪੁੱਤਰ ਵੀ ਸਕਣਾ ਓਏ ਤੇਰੇ ਪਿਸਤੌਲ ਚ ਇੰਨੀਆਂ ਗੋਲੀਆਂ ਨਹੀਂ ਹੋਣੀਆਂ ਜਿੰਨੀਆਂ ਜੱਟ ਦੀ ਇੱਕ ਚ ਨੇ ਸ਼ੁਕਰੀਆ ਭਜਾ ਬੋਲ ਸਾਂ ਕੀ ਮੈਸੇਜ ਦੇਣਾ ਚਾਹੀਦਾ 31 ਤਰੀਕ ਨੂੰ ਹਾਂਜੀ ਬਸ ਇਹੋ ਅ ਅਸੀਂ ਤਾਂ ਬੇਨਤੀ ਕਰਦੇ ਹਾਂ ਜੀ ਸਾਰਿਆਂ ਨੂੰ ਕਿ 31 ਨੂੰ ਸਾਡੀ ਫਿਲਮ ਜਿਹੜੀ ਮੰਜ਼ਿਲ ਰਿਲੀਜ਼ ਹੋਣ ਵਾਲੀ ਹੈ ਸਾਰੇ ਜ਼ਰੂਰ ਵੇਖ ਕੇ ਆਇਓ ਬਹੁਤ ਅੱਛੀ ਫਿਲਮ ਬਣੀ ਹੈ ਅਸੀਂ ਬੜੀ ਮਿਹਨਤ ਨਾਲ ਬਣਾਈ ਹੈ ਸਾਰਿਆਂ ਨੇ ਤੇ ਹਮੇਸ਼ਾ ਤੁਹਾਡਾ ਸਾਰਿਆਂ ਦਾ ਸਾਥ ਮਿਲਦਾ ਰਿਹਾ ਹੈ ਔਰ ਅਸੀਂ ਇਹੋ ਉਮੀਦ ਰੱਖਦੇ ਹਾਂ ਕਿ ਅੱਗੇ ਨੂੰ ਵੀ ਤੁਹਾਡਾ ਸਾਥ ਹੀ ਮਿਲੇਗਾ ਤਾਂ ਰੋਮਾਂਟਿਕ ਹੈ ਰੋਮਾਂਟਿਕ ਘੱਟ ਹੈ ਜੀ ਵੈਸੇ ਕਹਾਣੀ ਤੇ ਜ਼ੋਰ ਜ਼ਿਆਦਾ ਹੈ ਤੇ ਐਕਸ਼ਨ ਵਾਲੀ ਕਹਾਣੀ ਵੀ ਕਹਿ ਸਕਦੇ ਆ ਵਿੱਚ ਐਕਸ਼ਨ ਦੇ ਵਿੱਚੋਂ ਐਕਸ਼ਨ ਵਾਲੇ ਡਾਇਲੋਗਸ ਦੇ ਵਿੱਚੋਂ ਕਾਮੇਡੀ ਵੀ ਨਿਕਲਦੀ ਹੈ ਆਪਣੇ ਆਪ ਜਿਵੇਂ ਨਿਕਲਦੀ ਹੋ ਗਿਆ ਠੀਕ ਹੈ ਥੈਂਕ ਯੂ ਸੋ ਮਚ ਸਰ ਮਾਜੇ ਦੇ ਫਿਲਮ ਲਏ ਤੇ ਬੜੇ ਕੋ ਮੰਡੇ ਦੇ ਪਰ ਸ਼ੇਰ ਇੱਕੋ ਹੀ ਓਏ ਬਲਦੇਵ ਸਿੰਘ ਬਾਟ ਮਾਜੇ ਦੀ ਗੱਡੀ ਮੇਰੀ ਮਸ਼ੂਕ ਏ ਜੇਨ ਦੇ ਲਈ ਮੈਂ ਦੁਨੀਆ ਵੱਡ ਸਖਣਾ ਤੇ ਵੱਡ ਮਾ ਪੁੱਤਰ ਵੀ ਸਕਦਾ ਓਏ ਤੇਰੇ ਪਿਸਤੌਲ ਚ ਇੰਨੀਆਂ ਗੋਲੀਆਂ ਨਹੀਂ ਹੋਣੀਆਂ ਜਿੰਨੀਆਂ ਜੱਟ ਦੀ ਐਕਸ਼ਨ ਇੱਕ ਤਾਂ ਅਸੀਂ ਸਾਰੇ ਮਾਲਵੇ ਦੇ ਐਕਟਰ ਆ ਔਰ ਬੋਲੀ ਅਸੀਂ ਸਾਰੇ ਨੇ ਮਝਾਈ ਲਈ ਫਿਲਮ ਦਾ ਨਾਂ ਜੇ ਮਝਾਇਲ ਆ ਤਾਂ ਜ਼ਬਾਨ ਵੀ ਕੁਦਰਤੀ ਗੱਲ ਐ ਥੋੜੀ ਹੋਣੀ ਚਾਹੀਦੀ ਐ ਅਸੀਂ ਕੋਸ਼ਿਸ਼ ਕੀਤੀ ਐ ਇਸੇ ਤਰ੍ਹਾਂ ਦੀ ਜ਼ਬਾਨ ਬੋਲੀਏ ਜਿਹੜੀ ਜ਼ਰੂਰੀ ਸੀ ਇਸ ਫਿਲਮ ਲਈ ਕੋਈ ਇੱਕ ਇੱਕ ਡਾਇਲੋਗ ਹੈ ਬੜਾ ਫੇਮਸ ਹੋਇਆ ਸੀ ਉਹਦੇ ਵਿੱਚ ਮੂਵੀ ਦੇ ਵਿੱਚ ਉਹ ਤਿੰਨ ਚਾਰ ਬੰਦੇ ਹੁੰਦੇ ਆ ਉਹ ਸਾਰਿਆਂ ਨੂੰ ਨਹੀਂ ਕਹਿੰਦਾ ਕਿ ਤੇ ਇਸ ਗੱਲ ਨੂੰ ਉਲਟੇ ਪਾਸੇ ਲੈ ਜਾਓ ਉਹ ਤਿੰਨ ਚਾਰ ਖਰਾਬ ਬੰਦੇ ਜਿਹੜੇ ਕਰਦੇ ਮੈਂ ਤਾਂ ਖੁਦ ਨਹੀਂ ਪਤਾ ਜੀ ਕੀ ਹੈ ਜੀ ਖਾਸ ਗੱਲ ਹੈ ਲੇਕਿਨ ਸਾਰੇ ਇੰਨਾ ਪਿਆਰ ਦਿੰਦੇ ਆ ਜਦੋਂ ਕੋਈ ਆਪਣਾ ਹੁੰਦਾ ਹੈ ਨਾ ਕੋਈ ਭਰਾ ਲੱਗਦਾ ਹੈ ਕੋਈ ਬੱਚਾ ਲੱਗਦਾ ਉਹ ਤਾਂ ਸਾਰ ਕੁਝ ਵਧੀਆ ਲੱਗ ਜਾਂਦਾ ਹੁੰਦਾ ਮੈਂ ਤਾਂ ਇਹੀ ਲੱਗਦਾ ਵੀ ਉਹਨਾਂ ਦਾ ਪਿਆਰ ਤੇ ਮਿਹਰਬਾਨੀ ਅਸੀਂ ਉੱਥੇ ਸਪੈਸ਼ਲ ਤੁਹਾਡੇ ਮਾਜੇ ਦੇ ਜਿੰਨੇ ਸੀਗੇ ਭਰਾ ਸਾਡੇ ਉਹਨਾਂ ਨੇ ਬਹੁਤ ਹੈਲਪ ਕੀਤੀ ਔਰ ਡਬਿੰਗ ਦੇ ਵਿੱਚ ਵੀ ਸਾਡੇ ਨਾਲ ਰਹੇ ਤੇ ਸ਼ੂਟਿੰਗ ਦਰਮਿਆਨ ਵੀਰੇ ਔਰ ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਇਸ ਜ਼ੁਬਾਨ ਨੂੰ ਸਹੀ ਤਰੀਕੇ ਨਾਲ ਬੋਲੋ